ਲਓ ਵੀ, ਮੰਨ ਲਓ ਜਿਹੜੇ ਬੰਦੇ ਨੇ ਜੌਂਡੀਅਰ ਲੈਣੇ ਨਾ, ਤੇ ਆਪਾਂ ਤੁਹਾਨੂੰ ਬੰਦਾ ਮਿਲਾ ਦਿੰਦੇ ਹਾਂ, ਤਿੰਨ ਚਾਰ ਜੌਂਡੀਅਰ ਨੇ, ਤੇ ਤੁਸੀਂ ਕਰ ਲਿਓ ਕੰਟੈਕਟ। ਕਿਉਂ ਬਈ ਗਗਨਦੀਪ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਗੱਲ ਸਹੀ ਹੈ? ਜੌਂਡੀਅਰ ਹੈਗੇ ਆ?
ਸਹੀ ਹੈ, ਓਕੇ ਹੈ ਜੀ।
ਕਿੰਨੇ ਖੜੇ ਅੱਜ?
ਤਿੰਨ ਆ ਜੀ ਅੱਜ।
ਤਿੰਨ ਨੇ।
ਹਾਂਜੀ।
ਤੇ ਆਪਾਂ ਫਿਰ ਇਹ ਤੋਂ ਕਰ ਦਈਏ ਸਟਾਰਟ, ਹਨਾ?
ਹਾਂਜੀ।
ਇਹਦੀ ਦੇ ਸਟੋਰੀ।
ਬਵੰਜਾ ਦਸ, ਵੀਹ ਮਾਡਲ ਆ ਜੀ।
ਅੱਛਾ ਜੀ। ਹੂੰ।
ਪੰਜਾਬ ਨੰਬਰ ਆ।
ਅੱਛਾ।
ਤੇ ਨਾਲ ਦੇ ਟਾਇਰ ਨੇ।
ਅੱਛਾ।
ਹਾਂ, ਅੱਸੀ ਪੈਸੇ, ਪਚਾਸੀ ਪੈਸੇ ਟਾਇਰ ਪਏ ਆ ਨਾਲ ਦੇ ਜੀ।
ਹੂੰ।
Gear pro, full top model, reverse PTO ਵਾਲਾ।
gear pro ਆ ਗਿਆ। ਹੂੰ। ਰਿਵਰਸ ਪੀਟੀਓ ਆ ਗਿਆ।
ਕਨੋਪੀ।
ਫਾਈਬਰ ਹੁੱਡ ਆ ਗਿਆ।
ਹਾਂ, ਕੰਪਨੀ ਦੀ ਹੈ ਜੀ ਇਹ, ਦੂਜੀ ਬਾਹਰਲੀ ਨਹੀਂ।
ਅੱਛਾ, ਦੇਸੀ ਨਹੀਂ, ਕੰਪਨੀ ਦੀ ਆ ਗਈ ਇਹ।
ਹਾਂ। ਹਾਂਜੀ ਹਾਂਜੀ, ਮਹਿੰਗੇ ਵਾਲੀ।
ਹੂੰ। ਅੱਛਾ, ਤੇ ਕੀ ਕੰਡੀਸ਼ਨ ਹੈ ਫਿਰ ਇਹਦੀ ਰੰਗ ਪੇਂਟ ਦੀ ਤੇ ਗੇਅਰ ਇੰਜਨ ਦੀ ਵੀਰੇ?
ਫੁੱਲ ਚੰਗਾ ਜੀ, ਰੀਜਨਲ ਸਾਰਾ ਜੈਨੂਅਨ।
ਅੱਛਾ, ਸਾਰਾ ਜੈਨੂਅਨ ਹੈ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਆ ਗਿਆ ਇਹ?
ਪੀਵੀ ਬਾਈ ਫਾਜ਼ਿਲਕਾ।
ਨੰਬਰ ਪੰਜਾਬ ਆ ਗਿਆ, ਹਨਾ?
ਹਾਂਜੀ।
ਤੇ ਗੇਅਰ ਪ੍ਰੋ ਆ ਗਿਆ, ਫੋਰ ਸਪੀਡ ਚ ਆ ਗਿਆ, ਫੁੱਲ ਟੌਪ ਆ ਗਿਆ।
ਫੁੱਲ ਟੌਪ ਆ ਗਿਆ, ਵੀਹ ਮਾਡਲ, ਕਾਪੀ ਇੱਕੀ ਦੀ।
ਫੁੱਲ ਟੌਪ, ਕਾਪੀ ਇੱਕੀ ਦੀ ਆ ਗਈ।
ਹਾਂ।
ਤੇ ਰਨਿੰਗ ਰੂਨਿੰਗ ਕਿੰਨੇ ਘੰਟੇ ਆ ਇਹ?
ਇਹ ਪੰਦਰਾਂ ਸੌ ਘੰਟੇ ਦੇ, ਚੌਦਾਂ ਪੰਦਰਾਂ ਸੌ ਦੇ ਵਿੱਚ ਚੱਲਿਆ।
ਪੰਦਰਾਂ ਪੰਦਰਾਂ ਸੌ ਲਗਭਗ। ਚੱਲ ਚੱਲ ਇਹ ਤਾਂ ਇੱਕ ਆਈਡੀਆ ਜਿਹਾ ਹੋਇਆ ਦਾ, ਆਪਾਂ ਨੂੰ ਕੋਈ ਡਿੱਕਾ ਨਹੀਂ ਹੁੰਦਾ ਇਸ ਚੀਜ਼ ਦਾ, ਹਨਾ?
ਹਾਂ।
ਵੀ ਉਹ ਚ ਕੋਈ ਗੱਲ ਨਹੀਂ ਹੁੰਦੀ। ਤੇ ਸੱਤ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਰੱਖਦੀ ਇਹਦੀ।
ਹਾਂਜੀ।
ਤੇ ਫਿਰ ਇਹਦਾ ਕਿੰਨਾ ਕੁ ਮਾਨਤਾਨ ਕਰ ਦੇਗਾ?
ਛੇ ਅੱਸੀ ਦਾ ਦੇ ਦਿਆਂਗੇ।
ਛੇ ਅੱਸੀ ਦਾ ਤੀਹ ਹਜ਼ਾਰ ਰੁਪਏ ਚੱਕ ਕੇ ਫੁੱਲੀ ਡਿਸਕਾਊਂਟ ਕਰਤਾ, ਹਨਾ?
ਫੁੱਲ ਹੀ ਡਿਸਕਾਊਂਟ ਕਰ ਦੋ। ਹੂੰ।
ਤੇ ਉਦੋਂ ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ ਹੈ।
ਦੋ ਹਜ਼ਾਰ ਇੱਕੀ ਮਾਡਲ।
ਹੂੰ।
ਨੰਬਰ ਇਹਦਾ ਹਰਿਆਣਾ, ਐਚ ਆਰ ਪੱਚੀ ਡੱਬ ਵਾਲੀ ਦਾ।
ਅੱਛਾ ਅੱਛਾ, ਲੋਕਲ ਚ ਹੀ ਆ ਗਿਆ ਇਹ ਵੀ।
ਹਾਂਜੀ, ਲੋਕਲ 'ਚ ਹੀ ਆ ਗਿਆ।
ਹੂੰ।
ਤੇ ਹਰਿਆਣਾ ਨੰਬਰ ਹੈ, ਇੱਕੀ ਮਾਡਲ ਆ।
ਹੂੰ।
ਟਾਇਰਾਂ ਦੀ ਗੱਲ ਕਰ ਲਾਂ, ਨੱਬੇ ਪੈਸੇ ਟਾਇਰ ਪਏ ਆ।
ਅੱਛਾ, ਇਹ ਟਾਇਰ ਇਹਦੇ ਨਾਲ ਦੀ ਹੋਣਗੇ?
ਹਾਂਜੀ।
ਇਹ ਵੀ ਇਹ ਵੀ ਨਾਲ ਦੇ ਆ ਗਏ, ਹਨਾ?
ਨਾਲ ਦੇ ਹੀ ਨਾਲ ਦੇ। ਤੇਰਾਂ ਸੌ ਘੰਟਾ ਚੱਲੇ।
ਤੇਰਾਂ ਸੌ ਘੰਟੇ ਇਹ ਚੱਲਿਆ, ਹਨਾ?
First party.
First party ਆ ਗਿਆ, ਤੇਰਾਂ ਸੌ ਘੰਟੇ ਚੱਲਿਆ, ਨਾਲ ਦੇ tyre, gear pro,
fibre hood ਨਾਲ, ਏਜੰਸੀ ਦਾ ਰੀਜਨਲ।
ਫਾਈਬਰ ਹੁੱਡ ਨਾਲ। ਅੱਛਾ।
ਪਤਲੀ ਪਾਈਪ ਵਾਲਾ ਹੁੰਦਾ ਏਜੰਸੀ ਦਾ।
ਹੂੰ, ਪਰ ਇਹ ਨਿਸ਼ਾਨੀ ਆ ਗਈ, ਹਨਾ?
ਹਾਂਜੀ।
ਪਤਲੀ ਪੈਪ ਤੇ ਮਿਊਜ਼ਿਕ ਸਿਸਟਮ ਵਿੱਚ ਹੀ ਜਾਊਗਾ ਗੀਤ ਗਾਉਂਦਾ।
ਵਿੱਚ ਹੀ ਜਾਊਗਾ, ਚੱਲਦਾ ਹੀ ਮਿਊਜ਼ਿਕ ਸਿਸਟਮ ਓਕੇ ਵਿੱਚ
ਅੱਛਾ, ਮੰਨ ਲਾ ਵੀ ਜਿਵੇਂ ਸਰਕਾਰ ਨਾਲ ਨੂੰ ਨਹੀਂ ਝੱਡਾ ਕਰਨ ਲੱਗਦੇ ਚਿੱਟਾ ਹਾਥੀ, ਮੰਨ ਲਾ ਵੀ ਬੋਰਡ ਲਾ ਤੇ ਉਦਘਾਟਨ ਕਰਕੇ, ਉਹ ਚਿੱਟਾ ਹਾਥੀ ਨਹੀਂ ਚੱਲਦਾ ਹੈ, ਹੈ ਜਾਂਦੇ ਵਜਾਉਂਦੇ ਜਾਇਓ ਗਾਣੇ ਹੈ।
ਚੱਲਦਾ। ਹਾਂ। ਹਾਂਜੀ।
ਅੱਛਾ, ਤੇ ਸੱਤ ਪਚਾਨਵੇਂ ਡਿਮਾਂਡ ਆ ਗਈ ਇਹਦੀ, ਹਨਾ?
ਹਾਂਜੀ, ਤਰੇਹਠ ਪੈਂਹਠ ਚ ਵਿੱਚ ਆ ਗਿਆ ਜੀ ਇਹ।
ਅੱਛਾ, ਇਹ ਵੀ ਇਹ ਵੀ ਗੇਅਰ ਪ੍ਰੋ ਫੋਰ ਸਪੀਡ ਆ ਗਿਆ, ਹਨਾ?
ਹਾਂਜੀ, ਚੁਰੰਜਾ ਪੰਜ। ਬੰਦ। ਹਾਂਜੀ ਹਾਂਜੀ, ਇਹ ਬੰਦ ਹੋ ਗਿਆ ਜੀ।
ਇਹ ਵੀ ਬੰਦ ਹੋ ਗਿਆ।
ਸੀ ਆਰ ਡੀ ਆਉਂਦਾ ਜੀ।
ਅੱਛਾ, ਸੀ ਆਰ ਡੀ ਆ ਗਿਆ ਨਾ, ਉਹ ਮਹਿੰਗਾ ਹੋਊਗਾ, ਹਨਾ?
ਉਹ ਮਹਿੰਗਾ ਬਹੁਤ ਆ। ਹਾਂਜੀ।
ਹੂੰ, ਇਹ ਵੀ ਰੌਲੇ ਪੈਣੇ ਆ ਹੁਣ ਸੀ ਆਰ ਡੀ ਤੇ ਦੂਜੇ ਸਿੰਪਲ ਦੇ, ਹਨਾ?
ਹਾਂਜੀ।
ਹੂੰ, ਤੇ ਕਿੰਨੇ ਦਾ ਹੋ ਜੂ ਸੱਤ ਪਚਾਨਵੇਂ ਤੋਂ ਬਾਈ ਕਕਣੇ ਇਹ?
ਇਹਦੇ ਤਾਂ ਸੱਤ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ।
ਪੱਚੀ ਹਜ਼ਾਰ ਰੁਪਏ ਘਟਾ ਕੇ।
ਹਾਂਜੀ।
ਤੇ ਉਸ ਤੋਂ ਬਾਅਦ ਇੱਕ ਆ ਹੈ, ਪਹਿਲਾਂ ਵੀ ਆਪਾਂ ਇਹਦੀ ਗੱਲ ਕੀਤੀ ਹੈ, ਬਵੰਜਾ ਜ਼ੀਰੋ ਚਾਰ।
ਬਠਿੰਡਾ ਨੰਬਰ, ਬੁਲਬੁਲ ਦਾ ਬੱਚਾ।
ਹਾਂ, ਬੁਲਬੁਲ ਦਾ ਬੱਚਾ ਕਾਲੇ ਢਿੱਡ 'ਚ, ਹਨਾ?
ਹਾਂਜੀ।
ਤੇ ਜਿਹਨੇ ਕਹਿੰਦੇ ਇੱਕ ਵਾਰੀ ਰੱਖ ਲਿਆ, ਉਹ ਦੁਬਾਰੇ ਫੇਰ ਜ਼ਰੂਰ ਭਾਲਦਾ ਹੈ, ਹਨਾ?
ਹਾਂਜੀ।
ਇਹਦੀ ਕੀ ਸਟੋਰੀ ਹੈ ਫਿਰ?
ਦੋ ਹਜ਼ਾਰ ਦਸ ਮਾਡਲ ਆ, ਬਠਿੰਡਾ ਨੰਬਰ ਆ।
ਹੂੰ। ਅੱਛਾ
ਅਗਲੇ ਟਾਇਰ ਨਾਲ ਦੇ ਆ ਜੀ, ਨਿਗਾਹ ਮਰਾ ਦੇ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਅਗਲੇ ਟਾਇਰ ਨਾਲ ਦੇ ਆ ਗਏ।
ਇਹ ਸਭ ਸਾ ਦਿਖਾ ਢਿੱਲੋਂ ਕਿਵੇਂ ਪਿਆ, ਦੇਖੀ।
ਹੂੰ, ਤੇ ਪਿਛਲੇ, ਹੂੰ, ਦੱਸੋ ਜੀ।
ਬਾਡੀ ਬੂਡੀ ਲਾਈਨ ਦਾ ਹਿੱਸਾ ਹੁੱਸਾ ਵੇਖੀ, ਸੰਗਲ ਹੀ ਨਹੀਂ ਗਿਆ ਕਿਤੇ।
ਹੂੰ ਹੂੰ, ਨਹੀਂ ਨਹੀਂ, ਕੀ ਬਾਤ ਨਹੀਂ, ਹਨਾ?
ਬਾਡੀ ਬੂਡੀ ਲਾਈਨ ਦਾ ਵੇਖੋ ਕਿੰਨਾ।
ਹੂੰ, ਤੇ ਸੋਹਣਾ ਪਿਆ ਟਰੈਕਟਰ ਬਾਈ, ਹਨਾ?
ਹਾਂਜੀ।
ਡਬਲ ਪਾਵਰ ਕਾਲਰ ਸ਼ਿਫਟ। ਤੇ ਪਿਛਲੇ ਟਾਇਰ ਕਿੰਨੇ ਕੁ ਦੇ ਆ ਗਏ ਹੋ ਗਏ ਇਹ?
ਪਿਛਲੇ ਟਾਇਰ ਹੋਣਗੇ ਪਚੱਤਰ ਪੈਸੇ ਜੀ।
ਪਚੱਤਰ ਪੈਸੇ ਪਿਛਲੇ ਟਾਇਰ ਆ ਗਏ। ਤੇ ਕਕਨੇ ਗੇਅਰ ਇੰਜਨ ਦੀ ਕੀ ਸਟੋਰੀ ਹੈ ਬਾਈ ਇਹਦੀ?
ਹਾਂ, ਹੋਏਗੇ। ਗੇਅਰ ਇੰਜਨ ਦਾ ਓਕੇ ਹੈ ਜੀ।
ਓਕੇ ਜਮਾ?
ਹਾਂਜੀ।
ਅੱਛਾ, ਤੇ ਚਾਰ ਲੱਖ ਪੱਚੀ ਹਜ਼ਾਰ ਰੁਪਏ ਦੀ ਡਿਮਾਂਡ ਆ ਗਈ ਹੈ ਨਾ?
ਹਾਂਜੀ।
ਤੇ ਫਿਰ ਇਹ ਕਿੱਥੋਂ ਤੱਕ ਹੋ ਜਾਊਗਾ?
ਚਾਰ ਦਾ ਦੇ ਦਿਆਂਗੇ ਪੂਰੇ ਦਾ।
ਪੂਰੇ ਚਾਰ ਦਾ।
ਸੈਲਫ ਸੋਫ ਵਾਲੇ ਸਕੈਨਰ ਵੇਖੀ, ਉਵੇਂ ਪਏ ਆ।
ਹੂੰ, ਸਕੈਨਰ, ਬਾਕੀ ਵਾਰਨਿੰਗ ਸਟicker ਆ ਹਨਾ, ਪੱਟ ਦੇ।
ਨਹੀਂ ਤਾਂ ਸੈਲਫ ਦੇ ਮਾਰ ਮਾਰ ਥੌੜੀਆਂ ਸਟਿੱਕਰ ਪੱਟ ਦਿੰਦੇ ਆ।
ਇੱਥੇ ਤਾਂ ਵੀਰੇ ਇਹੀ ਹੈ ਨਾ, ਹਜੇ ਦੀ ਖੁੱਲਿਆ ਨਹੀਂ ਵੀਰੇ ਸੈਲਫ ਹਨਾ, ਸੈਲਫ ਸੁਲਫ ਕੁਛ ਨਹੀਂ ਖੁੱਲਿਆ ਹਨਾ।
ਹਾਂ ਹਾਂ। ਹੂੰ।
ਤੇ ਆਪਣੇ ਹੋ ਗਏ ਚਾਰੇ ਪੰਜੇ?
ਹਾਂ, ਜੌਂਡੀਅਰ ਤਿੰਨ ਸੀ, ਆਪਾਂ ਤਿੰਨੇ ਦਿਖਾਤੇ ਤੁਹਾਨੂੰ।
ਤਿੰਨੇ ਦਿਖਾਤੇ ਹਨਾ, ਦੂਜੇ ਆਪਣੇ ਵੱਡੀ ਵੀਡੀਓ ਚ ਆ ਗਏ ਸੀ ਹਨਾ।
ਹਾਂਜੀ। ਹਾਂਜੀ।
ਤੇ ਇਸ ਤੋਂ ਬਿਨਾਂ ਕੋਈ ਹੋਰ ਟਰੈਕਟਰ ਹੋਣ?
ਹੋਰ ਹੈ ਨਹੀਂ।
ਹੋਰ ਹੈ ਨਹੀਂ? ਬਹੁਤ ਹੋ ਗਏ ਕਹਿੰਦੇ ਹੁਣ, ਬਹੁਤ ਹੋ ਗਏ ਨਾ, ਬਾਰਾਂ ਟਰੈਕਟਰ ਹੋ ਗਏ।
ਹਾਂ, ਬਹੁਤ ਹੋ ਗਏ ਜੀ। ਬਾਰਾਂ ਟਰੈਕਟਰ ਹੋ ਗਏ ਜੀ।
ਤੇ ਫੋਨ ਨੰਬਰ?
ਨੜਿਨਵੇਂ ਅੱਠ ਸੌ ਸਤਾਸੀ ਪੰਤਾਲੀ ਚਾਰ ਸੌ ਤੀਹ।
ਹੂੰ, ਤੇ ਮੰਡੀ ਦਾ ਆਪਣਾ ਐਡਰੈਸ?
ਮੰਡੀ ਮੌੜ ਰੋਡ ਤੇ ਤਿੰਨ ਨੰਬਰ ਪਲਾਟ ਆ, ਮੌੜਾਂ ਵਾਲੀ ਸੜਕ ਦੇ ਉੱਤੇ ਤਿੰਨ ਨੰਬਰ ਪਲਾਟ ਲਾਸਟ ਤੇ ਆਪਣੀ ਮੰਡੀ ਆ ਨਾ।
ਤਿੰਨ ਨੰਬਰ ਪਲਾਟ। ਹੂੰ, ਪਿੰਡ ਰੁਲਦੂ ਵਾਲਾ ਹਨਾ,
ਪਿੰਡ ਰੁਲਦੂ ਵਾਲਾ, ਜ਼ਿਲ੍ਹਾ ਬਠਿੰਡਾ, ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆ।
ਜ਼ਿਲ੍ਹਾ ਬਠਿੰਡਾ, ਡੱਬਵਾਲੀ ਬਠਿੰਡਾ।
ਸੰਪਰਕ ਕਰ ਲਓ।
ਹੂੰ, ਤੇ ਮੇਲਾ ਲੁੱਟ ਲਓ। ਬਸ, ਧੰਨਵਾਦ।
ਧੰਨਵਾਦ।